ਵੀਰੋ, ਬਹੁਤ ਹੀ ਭਿਆਨਕ ਦ੍ਰਿਸ਼ ਜਿਹੜਾ ਅੱਜ ਭਵਾਨੀਗੜ੍ਹ ਨੇੜੇ ਪਿੰਡ ਰਾਮਗੜ੍ਹ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਭਿਆਨਕ ਅੱਗ ਦੀਆਂ ਲਪਟਾਂ ਦੇ ਨਾਲ ਦਿਨੇ ਇੱਕ ਤਾਂਡਵ ਜਿਹੜਾ ਦੇਖਣ ਨੂੰ ਮਿਲਿਆ ਹੈਗਾ, ਜਿਸ ਵਿੱਚ ਕਰੀਬ ਅੱਗ ਦੀਆਂ ਲਪਟਾਂ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਏਕੜ ਕਣਕ ਦਾ ਨਾੜ ਜਿਹੜਾ ਸੜ ਗਿਆ। ਅਤੇ ਜਿਹੜਾ ਜ਼ਿਆਦਾ ਦੁਖਦ ਗੱਲ ਹੈਗੀ, ਪੰਜਾਹ ਦੇ ਕਰੀਬ ਜਿਹੜੀਆਂ ਬੱਕਰੀਆਂ, ਭੇਡਾਂ ਬੱਕਰੀਆਂ ਕਿਸੇ ਗਰੀਬ ਦੀਆਂ, ਉਹ ਇਸ ਅੱਗ ਦੀਆਂ ਲਪਟਾਂ ਦੇ ਵਿੱਚ ਜਿਉਂਦੀਆਂ ਜਿਹੜੀਆਂ ਮੱਚ ਗਈਆਂ ਜਾਂ ਸੜ ਗਈਆਂ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਪਿੰਡ ਰਾਮਗੜ੍ਹ ਦੇ ਨੇੜੇ ਖੇਤਾਂ ਦੇ ਵਿੱਚੋਂ ਅੱਗ ਜਿਹੜੀ ਨਹਿਰ ਵਾਲੇ ਪਾਸਿਓਂ ਕਪੈਲ ਸਾਈਡ ਦਿਓ ਉਸ ਸਾਈਡ ਤੋਂ ਅੱਗ ਲੱਗੀ ਅਤੇ ਕੁਝ ਸਮੇਂ ਦੇ ਵਿੱਚ ਹੀ ਜਿਹੜੀ ਕਹਿੰਦੇ ਦੂਰ ਤੱਕ ਫੈਲ ਗਈ। ਅਤੇ ਪਿੰਡ ਦੀ ਫਿਰਨੀ ਦੇ ਨਾਲ ਹੀ ਜਿਵੇਂ ਮਜ਼ਦੂਰਾਂ ਦੇ ਆਪਣੇ ਘਰ ਹੁੰਦੇ ਨੇ, ਮਜ਼ਦੂਰ ਪਰਿਵਾਰ ਦਾ ਇੱਕ ਬਾੜਾ ਸੀ ਪਸ਼ੂਆਂ ਦਾ, ਉਸ ਬਾੜੇ ਦੇ ਵਿੱਚ ਮਹਿੰਦਰ ਸਿੰਘ ਪੁੱਤਰ ਸਾਧੂ ਸਿੰਘ ਦੇ ਬਾੜੇ ਦੇ ਵਿੱਚ ਖੜ੍ਹੀਆਂ ਕੋਈ ਕਰੀਬ ਚਾਲੀ ਪੰਜਾਹ ਭੇਡਾਂ ਬੱਕਰੀਆਂ, ਜਿਹੜੀ ਦੀ ਅਜੇ ਗਿਣਤੀ ਦੀ ਪੂਰੀ ਪੁਸ਼ਟੀ ਨਹੀਂ ਹੈਗੀ, ਉਹ ਜਿਉਂਦੀਆਂ ਸੜ ਗਈਆਂ। ਲੋਕਾਂ ਨੇ ਬਹੁਤ ਹੀ ਜਿਹੜਾ ਅੱਗ ਨੂੰ ਬੁਝਾਉਣ ਦਾ ਯਤਨ ਕੀਤਾ ਟਰੈਕਟਰ ਟਰਾਲੀਆਂ ਨਾਲ, ਪਾਣੀ ਨਾਲ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਗੇ, ਇਹ ਬਾੜੇ ਦੀਆਂ ਤਸਵੀਰਾਂ ਨੇ, ਖੇਤਾਂ ਦੀਆਂ ਤਸਵੀਰਾਂ ਨੇ। ਪਰ ਅੱਗ ਕੋਸ਼ਿਸ਼ ਦੇ ਬਾਵਜੂਦ ਵੀ ਨਹੀਂ ਰੁਕੀ। ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆਈ ਤਦ ਜਾ ਕੇ ਜਿਹੜੀ ਅੱਗ 'ਤੇ ਕਾਬੂ ਪਾਇਆ ਜਾ ਸਕਿਆ, ਪਰ ਤਦ ਤੱਕ ਜਿਹੜਾ ਲੱਖਾਂ ਰੁਪਏ ਦਾ ਨੁਕਸਾਨ ਸੀ ਜਿਹੜਾ ਮਾਲੀ ਜਾਨੀ, ਉਹ ਹੋ ਚੁੱਕਿਆ ਸੀ। ਸੋ ਅਜਿਹੇ ਹਾਲਾਤਾਂ ਦੇ ਵਿੱਚ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਗਰੀਬ ਪਰਿਵਾਰ ਨੂੰ ਅਤੇ ਮਾਲੀ ਮਦਦ ਹੈ ਜਿਹੜੀ ਉਹ ਬਾਂਹ ਫੜੀ ਜਾਵੇ, ਗਰੀਬ ਪਰਿਵਾਰ ਦੀ ਮੁਆਵਜ਼ਾ ਦਿੱਤਾ ਜਾਵੇ। ਸੋ ਇੱਕ ਤਰ੍ਹਾਂ ਨਾਲ ਆਪਾਂ ਕਹੀਏ ਅੱਗ ਬਲ ਰਹੀ ਹੈ ਖੇਤਾਂ ਦੇ ਵਿੱਚ, ਕਿਉਂਕਿ ਟੈਂਪਰੇਚਰ ਪੂਰਾ ਭਖਿਆ ਹੋਇਆ। ਸੋ ਵੀਰੋ, ਪੂਰੀ ਇਹਤਿਆਤ ਵਰਤੋ, ਜਿੱਥੇ ਵੀ ਕਿਤੇ ਅਜਿਹੀ ਸੂਚਨਾ ਮਿਲਦੀ ਹੈ ਤਾਂ ਇਕੱਠੇ ਹੋ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਦਰਤੀ ਆਫਤਾਂ ਨੇ ਉਹਨਾਂ ਦੇ ਵਿੱਚ ਮਿਲ ਕੇ ਆਪਾਂ ਕਾਬੂ ਪਾਈਏ। ਸੋ ਅੱਜ ਇਹ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਭਵਾਨੀਗੜ੍ਹ ਨੇੜੇ ਪਿੰਡ ਭਵਾਨੀਗੜ੍ਹ ਨੇੜੇ ਪਿੰਡ ਰਾਮਗੜ੍ਹ ਦੀਆਂ ਜਿਹੜੀਆਂ ਤਸਵੀਰਾਂ ਸੀ, ਜਿਸ ਵਿੱਚ ਬਹੁਤ ਹੀ ਜ਼ਿਆਦਾ ਮਾਲੀ ਅਤੇ ਜਾਨੀ ਨੁਕਸਾਨ ਜਿਹੜਾ ਪਸ਼ੂਆਂ ਦਾ ਉਹ ਹੋਇਆ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok।